ਸੈਲਫੀ ਨੀ ਲੈਣੀ ਇਹਦੇ ਨਾਲ? ਓਏ, ਅਸੀਂ ਮਿਕਸ ਕਰ ਲਈ। ਕੋਕ ਦੀ ਬੋਤਲ ਤੇ ਦਿਖਾਈ ਜਰਾ ਮੈਂ ਇੱਧਰ ਨੂੰ।
ਹੋ ਗਈ ਜੀ ਬੋਤਲ।
ਸਤਿ ਸ਼੍ਰੀ ਅਕਾਲ ਦੋਸਤੋ, ਸੋਸ਼ਲ ਮੀਡੀਆ ਤੇ ਹਰ ਸਮੇਂ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ, ਪਰ ਕਈ ਵੀਡੀਓਜ਼ ਅਜਿਹੀਆਂ ਹੁੰਦੀਆਂ ਨੇ ਜੋ ਕਿ ਇਨਸਾਨ ਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੰਦੀਆਂ ਨੇ ਤੇ ਇਸੇ ਤਰ੍ਹਾਂ ਹੀ ਰੂਹ ਨੂੰ ਝੰਜੋੜ ਦੇਣ ਵਾਲੀ ਇੱਕ ਵੀਡੀਓ ਇਸ ਸਮੇਂ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕੁਝ ਪੰਜਾਬੀ ਕੁੜੀਆਂ ਦੀ ਹੈ, ਜਿਨ੍ਹਾਂ ਨੇ ਇੱਕ ਹੱਥ ਦੇ ਵਿੱਚ ਕੋਲਡ ਡਰਿੰਕ ਫੜੀ ਹੋਈ ਹੈ ਤੇ ਇੱਕ ਸ਼ਰਾਬ ਦੀ ਬੋਤਲ ਉਸ ਕੋਲਡ ਡਰਿੰਕ ਦੇ ਵਿੱਚ ਪਾਉਂਦੀਆਂ ਨੇ। ਦੇਖਣ ਤੋਂ ਇਹ ਕੁੜੀਆਂ ਸਕੂਲ ਕਾਲਜ ਵਾਲੀਆਂ ਲੱਗ ਰਹੀਆਂ ਨੇ ਤੇ ਪੰਜਾਬ ਦੇ ਵਿੱਚ ਵਗ ਰਹੇ ਇਸ ਨਸ਼ਿਆਂ ਦੇ ਦਰਿਆ ਦੀ ਚਪੇਟ ਦੇ ਵਿੱਚ ਇਸ ਤਰ੍ਹਾਂ ਹੁਣ ਕੁੜੀਆਂ ਵੀ ਆ ਰਹੀਆਂ ਨੇ ਤੇ ਇਸ ਵੀਡੀਓ ਨੇ ਹਰ ਇੱਕ ਸੁਹਿਰਦ ਬੰਦੇ ਨੂੰ ਸੋਚਣ ਦੇ ਲਈ ਮਜਬੂਰ ਕੀਤਾ ਹੈ। ਹਰ ਇੱਕ ਸੁਹਿਰਦ ਨਾਗਰਿਕ ਨੂੰ, ਹਰ ਇੱਕ ਸੁਹਿਰਦ ਪੰਜਾਬੀ ਦੀ ਰੂਹ ਨੂੰ ਝੰਜੋੜਿਆ ਇਸ ਵੀਡੀਓ ਨੇ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰਾਂ ਦੇ ਜੋ ਵੱਡੇ ਵੱਡੇ ਦਾਅਵੇ ਨੇ, ਨਸ਼ਿਆਂ ਦੇ ਵਿਰੁੱਧ ਯੁੱਧ ਵਿੱਢੇ ਗਏ ਨੇ, ਵੱਡੀਆਂ ਵੱਡੀਆਂ ਕਾਰਵਾਈਆਂ ਹੁੰਦੀਆਂ ਨੇ, ਨਸ਼ੇ ਦੇ ਸੌਦਾਗਰਾਂ ਦੇ ਘਰ ਢਾਹੇ ਜਾ ਰਹੇ ਨੇ, ਪਰ ਫਿਰ ਵੀ ਕਦੇ ਜ਼ਹਿਰੀਲੀ ਸ਼ਰਾਬ ਦੇ ਨਾਲ ਲੋਕਾਂ ਦੇ ਘਰ ਉੱਜੜ ਜਾਂਦੇ ਨੇ, ਲੋਕਾਂ ਦੇ ਸੁਹਾਗ, ਬੱਚੇ, ਪਤੀ, ਭਰਾ ਇਸ ਜ਼ਹਿਰੀਲੀ ਸ਼ਰਾਬ ਕਰਕੇ ਮਾਰੇ ਜਾਂਦੇ ਨੇ ਤੇ ਕਿੱਥੇ ਇਹ ਕੁੜੀਆਂ ਦੀ ਵੀ ਸ਼ਰਾਬ ਦੀ ਇਸ ਤਰ੍ਹਾਂ ਵੀਡੀਓ ਸਾਹਮਣੇ ਆਉਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਖਤਰੇ ਵਾਲੀ ਗੱਲ ਹੈ, ਕਿਉਂਕਿ ਸ਼ਰਾਬ ਦੇ ਵਿੱਚ ਸਰਕਾਰ ਕੋਈ ਰੋਕ ਟੋਕ ਨਹੀਂ ਕਰਦੀ, ਬਲਕਿ ਸ਼ਰਾਬ ਦੇ ਠੇਕੇ ਸ਼ਰੇਆਮ ਖੁੱਲ੍ਹੇ ਹੋਏ ਹਨ ਅਤੇ ਕਿਸੇ ਨੂੰ ਵੀ ਇਜਾਜ਼ਤ ਹੈ ਇਸ ਸ਼ਰਾਬ ਦੇ ਠੇਕੇ 'ਤੇ ਜਾ ਕੇ ਸ਼ਰਾਬ ਖਰੀਦਣ ਦੀ। ਕੀ ਤੁਹਾਨੂੰ ਲੱਗਦਾ ਹੈ ਕਿ ਸ਼ਰਾਬ ਦੇ ਠੇਕਿਆਂ 'ਤੇ ਜੋ ਨਿਯਮ ਹੁੰਦੇ ਨੇ ਉਹਨਾਂ ਦੀ ਪਾਲਣਾ ਕੀਤੀ ਜਾਂਦੀ ਹੈ ਜਾਂ ਫਿਰ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ? ਅਤੇ ਕੀ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਦਾ ਜੋ ਨਸ਼ਿਆਂ ਦੇ ਵਿਰੁੱਧ ਯੁੱਧ ਹੈ, ਹੇਠਲੇ ਪੱਧਰ 'ਤੇ ਵੀ ਜੋ ਪ੍ਰਸ਼ਾਸਨ ਹੈ ਉਸ ਵੱਲੋਂ ਇਸ ਦੀ ਪੂਰਤੀ ਕੀਤੀ ਜਾ ਰਹੀ ਹੈ ਅਤੇ ਨਸ਼ਿਆਂ ਦੇ ਵਿਰੁੱਧ ਯੁੱਧ ਦੀ ਕਾਮਯਾਬੀ ਨੂੰ ਬਿਹਤਰ ਬਣਾਉਣ ਦੇ ਲਈ ਕੰਮ ਕੀਤਾ ਜਾ ਰਿਹਾ ਜਾਂ ਫਿਰ ਸਿਰਫ ਬੁੱਤਾ ਹੀ ਧੱਕਿਆ ਜਾ ਰਿਹਾ? ਕੀ ਕਹਿਣਾ ਤੁਹਾਡਾ ਇਸ ਬਾਰੇ, ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਇਹ ਵਾਇਰਲ ਹੋ ਰਹੀ ਪੂਰੀ ਵੀਡੀਓ ਅਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੀ ਆਉਂਦਾ ਹੈ। ਜੋ ਇਹ ਪੰਜਾਬੀ ਕੁੜੀਆਂ ਦੀ ਵੀਡੀਓ ਸਾਹਮਣੇ ਆਈ ਹੈ, ਇਸ ਦੇ ਬਾਅਦ ਤੁਹਾਡੇ ਮਨ ਦੇ ਵਿੱਚ ਕੀ ਆਉਂਦਾ ਹੈ, ਜ਼ਰੂਰ ਕਮੈਂਟ ਕਰਨਾ। ਵੀਡੀਓ ਲਾਈਕ ਕਰਕੇ ਸ਼ੇਅਰ ਕਰ ਦੇਣਾ ਤਾਂ ਕਿ ਇਸ ਕੁੜੀਆਂ ਦੀ ਪਹਿਚਾਣ ਹੋ ਸਕੇ।
ਸੈਲਫੀ ਨੀ ਲੈਣੀ ਇਹਦੇ ਨਾਲ? ਓਏ, ਅਸੀਂ ਮਿਕਸ ਕਰ ਲਈ। ਕੋਕ ਦੀ ਬੋਤਲ ਤੇ ਦਿਖਾਈ ਜਰਾ ਮੈਂ ਇੱਧਰ ਨੂੰ।
ਹੋ ਗਈ ਜੀ ਬੋਤਲ।
ਸੈਲਫੀ ਨੀ ਲੈਣੀ ਇਹਦੇ ਨਾਲ? ਓਏ, ਅਸੀਂ ਮਿਕਸ ਕਰ ਲਈ। ਕੋਕ ਦੀ ਬੋਤਲ ਤੇ ਦਿਖਾਈ ਜਰਾ ਮੈਂ ਇੱਧਰ ਨੂੰ।
ਹੋ ਗਈ ਜੀ ਬੋਤਲ।